ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਰਿਓ, ਅੱਜ ਗੁਰਦੁਆਰਾ ਦੁੱਖ ਭੰਜਨ ਬੇਰ ਸਾਹਿਬ ਦੀ ਬੇਰੀ ਦੀ ਜਿਹੜੀ ਆ ਧਵਾਈ ਤੇ ਸਪਰੇਅ ਉਹ ਕਰਨ ਵਾਸਤੇ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਪੰਜਾਬ ਯੂਨੀਵਰਸਿਟੀ ਲੁਧਿਆਣਾ, ਖੇਤੀਬਾੜੀ ਮਾਹਿਰ ਡਾਕਟਰ ਜਿਹੜੇ ਹੈਗੇ ਨੇ, ਉਹ ਇਹਨਾਂ ਬੇਰਾਂ ਦੀ ਸਾਂਭ ਸੰਭਾਲ ਕਰਨ ਵਾਸਤੇ ਅੱਜ ਜਿਹੜੇ ਆ ਡਾਕਟਰ ਸਾਹਿਬਾਂ ਦੀ ਟੀਮ ਪਹੁੰਚੀ ਹੋਈ ਹੈ। ਔਰ ਪਹਿਲੇ ਬੇਰ ਬਾਬਾ ਬੁੱਢਾ ਸਾਹਿਬ, ਬੇਰ ਦੁੱਖ ਭੰਜਣੀ ਬੇਰ ਔਰ ਲਾਚੀ ਬੇਰ, ਇਹਨਾਂ ਤਿੰਨਾਂ ਬੇਰਾਂ ਦੀ ਸਾਂਭ ਸੰਭਾਲ ਵਾਸਤੇ ਸਾਲ ਬਾਅਦ, 6 ਮਹੀਨੇ ਵਾਸਤੇ ਬਾਅਦ ਜਿਹੜਾ ਡਾਕਟਰ ਸਾਹਿਬ ਗਾਹੇ ਬਗਾਹੇ ਆਣ ਕੇ ਇਹਨਾਂ ਦੀ ਦੇਖਭਾਲ ਕਰਦੇ ਰਹਿੰਦੇ ਆ। ਸੋ ਡਾਕਟਰ ਸਾਹਿਬਾਂ ਦੀ ਟੀਮ ਜਿਹੜੀ ਉਹ ਆਪਣੇ ਕੋਲ ਪਹੁੰਚੀ ਹੋਈ ਆ ਤੇ ਅੱਜ ਜਿਹੜੀ ਉਹਨਾਂ ਦੀ ਸੇਵਾ ਸੰਭਾਲ ਜਿਹੜੀ ਕੀਤੀ ਜਾਣੀ ਹੈ। ਤੇ ਸੋ ਗੁਰੂ ਸਵਾਰਿਓ, ਬੜੀ ਪਵਿੱਤਰ ਸਥਾਨ ਆ ਜੀ। ਜਦੋਂ ਸੱਦਾ ਲੱਗਦਾ ਹੁੰਦਾ ਗਰੁੱਪ ਦੇ ਵਿੱਚ ਸਾਰੇ ਜਣੇ ਆਇਆ ਕਰੋ। ਤੇ ਮਹਾਰਾਜ ਵੀ ਕਹਿੰਦੇ, "ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ।" ਸੋ ਸਾਡੇ ਇਹ ਮਹਾਨ ਤੀਰਥ ਸਥਾਨ ਨੇ ਤੇ ਇਹਨਾਂ ਦੀ ਸੇਵਾ ਸੰਭਾਲ ਕਰਨੀ ਜਿਹੜੀ ਆ ਸਾਡਾ ਫਰਜ਼ ਬਣਦਾ। ਤੇ ਸਾਰੀ ਸੰਗਤ ਜਿਹੜੀ ਲੱਗੀ ਹੋਈ ਆ, ਦਰਸ਼ਨ ਦੀਦਾਰ ਵਾਸਤੇ ਆਈ ਹੋਈ ਆ ਤੇ ਇਹਦੇ ਜਿਹੜੀ ਸੇਵਾ ਸੰਭਾਲ ਦੇ ਵਿੱਚ ਲੱਗੀ ਹੋਈ ਆ। ਸੋ ਗੁਰੂ ਸਾਰਿਓ, ਮਹਾਰਾਜ ਕਿਰਪਾ ਕਰਨ ਸਾਰਿਆਂ ਦੇ ਉੱਤੇ ਤੇ ਆਇਆ ਕਰੋ, ਗੁਰੂ ਘਰ ਦੇ ਦਰਸ਼ਨ ਕਰਕੇ ਜਿਹੜਾ ਆਪਣਾ ਜੀਵਨ ਸਫਲਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਰਿਓ, ਅੱਜ ਸੇਵਾ ਚੱਲ ਰਹੀ ਆ ਜੀ ਬਾਬਾ ਬੁੱਢਾ ਸਾਹਿਬ ਬੇਰ ਤੇ ਦੁੱਖ ਭੰਜਨ ਬੇਰ, ਲਾਚੀ ਬੇਰ, ਇਹਨਾਂ ਸਾਰੇ ਬੇਰਾਂ ਦੀ, ਪਵਿੱਤਰ ਬੇਰ ਨੇ। ਅੱਜ ਤੋਂ 400 ਸਾਲ, 500 ਸਾਲ ਪਹਿਲਾਂ ਇਹ ਬੇਰ ਜਿਹੜੇ ਹੋਂਦ ਵਿੱਚ ਆਏ ਸੀਗੇ, ਜਿੱਥੇ ਬੈਠ ਕੇ ਬਾਬਾ ਬੁੱਢਾ ਸਾਹਿਬ ਨੇ ਛੇ ਗੁਰਿਆਈਆਂ ਨੂੰ ਜਿਹੜਾ ਉਹ ਤਿਲਕ ਤੇ ਗੁਰਿਆਈ ਜਿਹੜਾ ਉਹ ਦਿੱਤੀ, ਸਰੋਪਾ ਉਹ ਦਿੱਤੇ। ਔਰ ਇਸ ਜਗ੍ਹਾ ਤੇ ਹੀ ਜਿਹੜੀ ਬੀਬੀ ਰਜਨੀ ਸੀਗੀ ਪੱਟੀ ਦੇ ਰਾਜੇ ਦੀ, ਇਤਿਹਾਸ ਮੁਤਾਬਕ ਉਹਨੇ ਆਪਣੇ ਕੋਹੜੇ ਪਤੀ ਨੂੰ ਲੈ ਕੇ ਇੱਥੇ ਆਂਦਾ ਔਰ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਉਹਦਾ ਕੋਹੜ ਜਿਹੜਾ ਉਹ ਇੱਥੋਂ ਠੀਕ ਹੋਇਆ। ਔਰ ਲਾਚੀ ਬੇਰ ਥੱਲੇ ਬੈਠ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜਦੋਂ ਪਵਿੱਤਰ ਸਰੋਵਰ ਦੀ ਖੁਦਾਈ ਹੋਈ ਆ, ਉਦੋਂ ਖੁਦਾਈ ਕਰਵਾਉਂਦੇ ਰਹੇ। ਤੇ ਉਪਰੰਤ ਹੋਰ ਵੀ ਬਹੁਤ ਇਤਿਹਾਸ ਇਹਨਾਂ ਬੇਰੀਆਂ ਦੇ ਨਾਲ ਜੁੜੇ ਹੋਏ ਨੇ। ਸੋ ਗੁਰੂ ਸਾਰਿਓ, ਮਹਾਰਾਜ ਕਿਰਪਾ ਕਰਨ ਕਿ ਅੱਜ ਸੇਵਾ ਚੱਲ ਰਹੀ ਆ। ਬਾਬਾ ਮਨਪ੍ਰੀਤ ਸਿੰਘ, ਭਾਈ ਅਵਤਾਰ ਸਿੰਘ, ਭਾਈ ਸਰਵਣ ਸਿੰਘ ਤੇ ਭਾਈ ਸੁਰਜੀਤ ਸਿੰਘ ਜੀ ਤੇ ਭਾਈ ਮਨਪ੍ਰੀਤ ਸਿੰਘ, ਦਾਸ ਕੁਲਦੀਪ ਸਿੰਘ ਬਿਜਲੀ ਬੋਰਡ। ਸੋ ਸਾਰੀ ਸੰਗਤ ਆਈ ਹੋਈ ਆ। ਇਹ ਆਪ ਜੀ ਇਹਨਾਂ ਪਵਿੱਤਰ ਬੇਰ ਸਾਹਿਬਾਂ ਦੇ ਦਰਸ਼ਨ ਕਰ ਰਹੇ ਹੋ, ਕਿੰਨੀ ਮਤਲਬ ਪੁਰਾਣੀ ਲੱਕੜ ਜਿਹੜੀ ਪੁਰਾਣੇ ਮੁੱਢ ਹੋ ਗਏ ਨੇ। ਸੋ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਅੱਜ ਇਹ ਫੇਰ ਹਰੇ ਭਰੇ ਹੋ ਗਏ ਨੇ, ਫੇਰ ਇਹਨਾਂ ਦੀਆਂ ਜਿਹੜੀਆਂ ਸਾਂਖਾਂ ਫੁੱਟਣੀਆਂ ਸ਼ੁਰੂ ਹੋ ਗਈਆਂ, ਆਪ ਜੀ ਦੇਖ ਰਹੇ ਹੋ।
ਇਹ ਮਾਹਿਰ ਡਾਕਟਰ ਪੰਜਾਬ ਖੇਤੀਬਾੜੀ, ਪੰਜਾਬ ਬਾਗਬਾਨੀ ਵਿਭਾਗ, ਯੂਨੀਵਰਸਿਟੀ ਲੁਧਿਆਣਾ ਦੇ ਡਾਕਟਰ ਜਿਹੜੇ ਆਣ ਕੇ ਇਹਦੀ ਦੇਖ ਰੇਖ ਕਰਦੇ ਨੇ ਤੇ ਉਹਨਾਂ ਦੀ ਮਿਹਨਤ ਸਦਕਾ ਔਰ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਸਦਕਾ, ਉਹਨਾਂ ਦੀ ਜਿਹੜੀ ਆ ਮਿਹਨਤ ਡਾਕਟਰਾਂ ਦੀ, ਉਹਨਾਂ ਦੀ ਮਿਹਨਤ ਸਦਕਾ ਔਰ ਗੁਰੂ ਰਾਮਦਾਸ ਪਾਤਸ਼ਾਹ ਦੀ ਮਿਹਰ ਸਦਕਾ ਜਿਹੜਾ ਉਹ ਸਾਰਾ ਇਹਨਾਂ ਨੂੰ ਫਿਰ ਦੁਬਾਰਾ ਬੂਰ ਪੈਣਾ ਸ਼ੁਰੂ ਹੋ ਗਿਆ। ਨਹੀਂ ਤਾਂ ਕੁਝ ਦਹਾਕੇ ਪਹਿਲਾਂ ਇਹ ਪਵਿੱਤਰ ਬੇਰ ਜਿਹੜੇ ਸੀਗੇ ਉਹ ਲਗਭਗ ਖਤਮ ਹੋਣ ਦੇ ਕਿਨਾਰੇ ਸੀਗੇ। ਸੋ ਗੁਰੂ ਸਵਾਰਿਓ, ਮਹਾਰਾਜ ਕਿਰਪਾ ਕਰਨ। ਡਾਕਟਰ ਸਾਹਿਬਾਂ ਦੀ ਟੀਮ ਆਈ ਹੋਈ ਆ ਤੇ ਸਾਰੇ ਡਾਕਟਰ ਸਾਹਿਬ ਵੀ ਖੜ੍ਹੇ ਆ ਤੇ ਉਹਨਾਂ ਦੇ ਸਹਿਯੋਗੀ ਸਾਥੀ ਵੀ ਖੜ੍ਹੇ ਆ ਤੇ ਸਾਰੀ ਸੰਗਤ ਖੜ੍ਹੀ ਆ। ਸੰਗਤ ਦਾ ਬਹੁਤ ਜ਼ਿਆਦਾ ਆਉਣ ਜਾਣ ਜਮਾਵੜਾ ਲੱਗਿਆ ਹੋਇਆ ਤੇ ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਸੇਵਾ ਜਿਹੜੀ ਉਹ ਆਪ ਕਰਵਾਉਂਦੇ ਰਹਿਣ ਜੀ। ਸੋ ਗੁਰੂ ਸਵਾਰਿਓ, ਆਪ ਵੀ ਆਇਆ ਕਰੋ ਜਦੋਂ ਸੱਦਾ ਲੱਗਦਾ ਹੁੰਦਾ ਤੇ ਇਹ ਜਿਹੜੀ ਸੇਵਾ ਆ ਇਹ ਬਾਰ-ਬਾਰ ਨਹੀਂ ਮਿਲਦੀ। ਸੇਵਾ ਜਿਹੜੀ ਆ ਬੜੇ ਕਰਮਾਂ ਦੇ ਨਾਲ, ਭਾਗਾਂ ਦੇ ਨਾਲ ਮਿਲਦੀ ਆ। ਮਹਾਰਾਜ ਵੀ ਕਹਿੰਦੇ ਆ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੇ ਜੀਉ। ਤੇ ਸੋ ਬਿਨ ਕਰਮਾਂ ਤੋਂ ਸੰਗਤ ਨਹੀਂ ਕੀਤੀ ਜਾ ਸਕਦੀ। ਮਹਾਰਾਜ ਕਿਰਪਾ ਕਰੇ, ਆਇਆ ਕਰੋ, ਸੰਗਤ ਕਰਿਆ ਕਰੋ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਪਾਤਸ਼ਾਹ, ਲਾਚੀ ਬੇਰੀ ਦੀਆਂ ਇਸ਼ਨਾਨਾਂ ਦੀ ਸੇਵਾਵਾਂ ਚੱਲ ਰਹੀਆਂ ਪਾਤਸ਼ਾਹ, ਤੇ ਬੜੀ ਕਿਰਪਾ ਪਾਤਸ਼ਾਹ ਗੁਰੂ ਰਾਮਦਾਸ, ਪਾਤਸ਼ਾਹ ਗੁਰੂ ਅਰਜਨ, ਪਾਤਸ਼ਾਹ ਹਰਗੋਬਿੰਦ ਸਾਹਿਬ, ਅਮਰਦਾਸ ਪਾਤਸ਼ਾਹ ਦੀ ਬੜੀ ਕਿਰਪਾ, ਬੜੀ ਸੰਗਤ ਅੱਜ ਪਾਤਸ਼ਾਹ। ਆ ਸਭ ਵਧੀਆ ਹੋ ਗਈ ਧਵਾਈ। ਤੇ ਬਹੁਤ ਵਧੀਆ ਸੇਵਾਵਾਂ ਚੱਲ ਰਹੀਆਂ ਪਾਤਸ਼ਾਹ। ਤੇ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਵੇਖੋ ਜੀ, ਬੜੀਆਂ ਸੰਗਤ ਧੁਆਈ ਕਰਨ ਡਈ ਏ, ਬੜੇ ਮਨ ਲਾ ਕੇ, ਬੜੇ ਪ੍ਰੇਮ ਪਿਆਰ ਨਾਲ। ਤੇ ਵਾਹਿਗੁਰੂ, ਵਾਹਿਗੁਰੂ। ਆਹ ਬੇਰੀਆਂ ਦੇ ਪਾਤਸ਼ਾਹ ਕੰਡੇ ਬੜੇ ਕੱਪੜੇ ਲੱਗਦੇ ਆ, ਤੇ ਨਾਲੇ ਕਹੀਦਾ ਪਾਤਸ਼ਾਹ ਛਡਾ ਦੇ, ਛਡਾ ਦੇ, ਛਡਾ ਦੇ ਪਾਤਸ਼ਾਹ ਕੰਡਿਆਂ ਤੋਂ। ਵਾਹਿਗੁਰੂ, ਵਾਹਿਗੁਰੂ ਪਰਮਾਤਮਾ। ਆ ਬਹੁਤ ਵਧੀਆ ਪਾਤਸ਼ਾਹ ਧੋਈਆਂ, ਐ ਵਧੀਆ ਇਸ਼ਨਾਨ ਹੋ ਗਿਆ। ਵਾਹਿਗੁਰੂ ਪਾਤਸ਼ਾਹ ਕਿਰਪਾ ਕਰੇ, ਆਪਣੀਆਂ ਸੇਵਾਵਾਂ ਆਪ ਹੀ ਲੈ ਲੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲੈ ਜਾਓ, ਲੈ ਜਾਓ, ਲੈ ਜਾਓ। ਵਾਹਿਗੁਰੂ, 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 ਵਾਹਿਗੁਰੂ। ਤੈ ਬਖਸ਼ੋ। ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਤਸ਼ਾਹ, ਸੇਵਾਵਾਂ ਤਕਰੀਬਨ ਜੰਗੀ ਪੱਧਰ ਤੇ ਚੱਲ ਰਹੀਆਂ। ਵਾਹਿ ਖਾਲਸਾ, ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸ਼ਬਦ ਲੱਗਾ, ਕਾਮ, ਕ੍ਰੋਧ, ਝੂਠ, ਲੋਭ, ਨਿੰਦਾ, ਇਨ ਤੇ ਆਪ ਬਚਾਓ। ਇਹ ਪੰਜ ਚੋਰ ਜਿਹੜੇ ਆ ਨਾ, ਮਹਾਰਾਜ ਨੇ ਲਿਖਿਆ, ਪੰਜ ਚੋਰ ਬੰਦੇ ਨੂੰ ਲੁੱਟਣ ਵਾਸਤੇ ਤੁਰੇ ਫਿਰਦੇ ਆ, ਹਨਾ। ਤੇ ਇਹਨਾਂ ਪੰਜਾਂ ਤੱਤਾਂ ਤੋਂ, ਪੰਜਾਂ ਤੱਤਾਂ ਦਾ ਸਰੀਰ ਬਣਿਆ ਤੇ ਪੰਜ ਹੀ ਚੋਰ ਨੇ ਜਿਹੜੇ ਬੰਦੇ ਨੂੰ ਲੁੱਟਣ ਵਾਸਤੇ, ਇਨਸਾਨ ਨੂੰ ਫਿਰਦੇ ਨੇ। ਤੇ ਗੁਰੂ ਰਾਮਦਾਸ ਦੀ ਕਿਰਪਾ ਹੋਵੇ ਤੇ ਫੇਰ ਹੀ ਇਹਨਾਂ ਪੰਜਾਂ ਚੋਰਾਂ ਤੋਂ ਬਚਿਆ ਜਾ ਸਕਦਾ। ਸੋ ਆਪ ਜੀ ਦਰਸ਼ਨ ਕਰ ਰਹੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਹਮਣੇ ਲਾਚੀ ਬੇਰ, ਜਿੱਥੇ ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਹੋਣਾਂ ਨੇ ਮੱਸੇ ਰੰਗੜ ਦਾ ਸਿਰ ਕਲਮ ਕਰਨ ਵਾਸਤੇ, ਸਿਰ ਕੱਟਣ ਵਾਸਤੇ ਜਦੋਂ ਘੋੜੇ ਬੰਨ੍ਹ ਕੇ ਇੱਥੋਂ ਜਾ ਕੇ ਮੱਸੇ ਰੰਗੜ ਦਾ ਸਿਰ ਜਿਹੜਾ ਕਤਲ ਕੀਤਾ ਸੀਗਾ, ਤੇ ਉਹਨਾਂ ਨੇ ਨੇਜੇ ਦੇ ਉੱਪਰ ਟੰਗ ਕੇ ਡੰਕੇ ਦੀ ਚੋਟ ਦੇ ਉੱਤੇ ਕਿਹਾ ਸੀਗਾ ਕਿ ਜੇ ਸਾਨੂੰ ਕੋਈ ਫੜ ਸਕਦਾ ਤੇ ਫੜ ਲਓ। ਸੋ ਬੀਕਾਨੇਰ ਦੀ ਧਰਤੀ ਤੇ ਖੜ੍ਹ ਕੇ ਖਿੱਦੋ ਖੂੰਡੀ ਖੇਡਿਆ। ਇੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਬਹਿ ਕੇ ਇਹ ਪਵਿੱਤਰ ਸਰੋਵਰ ਦੀ ਜਿਹੜੀ ਆ ਉਹ ਆਪ ਖੁਦਵਾਈ ਕਰਾਈ, ਆਪ ਸੇਵਾ ਕਰਵਾਈ। ਆਪ ਜੀ ਦਰਸ਼ਨ ਕਰ ਰਹੇ ਹੋ ਲਾਚੀ ਬੇਰ ਦੇ। ਬਾਬਾ ਅਵਤਾਰ ਸਿੰਘ, ਭਾਈ ਮਨਪ੍ਰੀਤ ਸਿੰਘ ਤੇ ਸਾਡੇ ਜਿਹੜੇ ਸਤਿਕਾਰਯੋਗ ਲੁਧਿਆਣਾ ਯੂਨੀਵਰਸਿਟੀ ਦੇ ਡਾਕਟਰ ਸਾਹਿਬਾਨ ਆਏ ਹੋਏ ਨੇ, ਉਹਨਾਂ ਦੇ ਨਾਲ ਆਏ ਹੋਏ ਨੇ ਸਿੰਘ। ਤੇ ਬੇਰਾਂ ਦਾ ਫਲ ਵੀ ਬਹੁਤ ਜ਼ਿਆਦਾ ਲੱਗਿਆ ਹੋਇਆ, ਬਾਬਾ ਮਨਪ੍ਰੀਤ ਸਿੰਘ ਜੀ ਆਪ ਜੀ ਨੂੰ ਦਿਖਾ ਰਹੇ ਨੇ। ਤੇ ਸੋ ਸੰਗਤ ਜੀ, ਕਿਰਪਾ ਕਰਿਆ ਕਰੋ ਕਿ ਜਦੋਂ ਸੱਦਾ ਲੱਗਦਾ, ਇਹੋ ਜਿਹੇ ਕਿਤੇ ਪਵਿੱਤਰ ਦਿਹਾੜੇ, ਇਹੋ ਜਿਹੇ ਸਮੇਂ ਕਿਤੇ ਮਿਲਣੇ ਤੁਹਾਨੂੰ? ਇਹੋ ਜਿਹੀਆਂ ਜਿਹੜੀਆਂ ਨਿਆਮਤਾਂ ਹੈਗੀਆਂ, ਇਹ ਨਹੀਂ ਮਿਲਣੀਆਂ। ਇਹੋ ਜਿਹੀਆਂ ਬੇਰ ਜਿਹੜੇ ਆ ਇੱਥੇ, ਇਹਨਾਂ ਨੂੰ ਸ਼ੋਅ ਕਰਨ ਵਾਸਤੇ, ਇਹਨਾਂ ਦੀ ਸ਼ੋਅ ਪ੍ਰਾਪਤ ਕਰਨ ਵਾਸਤੇ ਸੰਗਤ ਜਿਹੜੀ ਤਰਲੋ ਮੱਛੀ ਹੁੰਦੀ ਆ। ਤੇ ਤੁਹਾਨੂੰ ਆਵਾਜ਼ਾਂ ਵੱਜਦੀਆਂ, ਮਹਾਰਾਜ ਵੀ ਕਹਿੰਦੇ ਕਿ ਆਓ ਭਈ, ਆਓ ਸਿੱਖ ਸਤਿਗੁਰ ਕੇ ਪਿਆਰਿਓ ਤੇ ਗਾਓ ਸੱਚੀ ਬਾਣੀ। ਕਹਿੰਦੇ ਆਓ ਮੇਰੇ ਨਾਲ ਰਲ ਕੇ ਬਾਣੀ ਦਾ ਗਾਇਨ ਕਰੀਏ ਤੇ ਨਾਲੇ ਸੇਵਾ ਕਰੀਏ। ਠੀਕ ਆ। ਸੋ ਸੰਗਤ ਜੀ, ਹੜ੍ਹ ਆਇਆ ਹੋਇਆ ਸੰਗਤ ਦਾ ਤੇ 84 ਕੱਟਣ ਵਾਲਾ ਪੁਲ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜਾ ਰਿਹਾ, ਉਹਦੇ ਉੱਪਰ ਸੰਗਤ ਜਿਹੜੀ ਆ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਬੇਤਾਬ ਹੋਈ ਖੜ੍ਹੀ ਆ। ਤੇ ਸੋ ਮਹਾਰਾਜ ਕਿਰਪਾ ਕਰਨ, ਆਪ ਵੀ ਜਦੋਂ ਸੱਦਾ ਲੱਗਦਾ ਹੁੰਦਾ ਆਇਆ ਕਰੋ। ਮਹਾਰਾਜ ਵੀ ਕਹਿੰਦੇ ਆ, ਘਰ ਘਰ ਇਹੋ ਪਹੁੰਚਾ ਸੱਦੜੇ, ਨਿਤ ਭਵਨ ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇ ਅਵੰਨ। ਤੇ ਕਲਯੁਗ ਦਾ ਬੜਾ ਭਿਅੰਕਰ ਸਮਾਂ ਆ। ਤਿੰਨੋਂ ਬੇਰੀਆਂ ਦੀ ਜਿਹੜੀ ਆ ਅੱਜ ਸੇਵਾ ਕੀਤੀ ਗਈ ਆ, ਉਹਨਾਂ ਦੀ ਛੋਹ ਪ੍ਰਾਪਤ ਕਰਨ ਵਾਸਤੇ ਉਹਨਾਂ ਦੀ ਛੋਹ ਮਿਲੀ ਆ ਤੇ ਬੜਾ ਮਨ ਨੂੰ ਸਕੂਨ ਮਿਲਿਆ ਗੁਰੂ ਸਵਾਰਿਓ। ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਬੇਰ, ਗੁਰਦੁਆਰਾ ਦੁੱਖ ਭੰਜਨ ਜੀ ਬੇਰ ਬੀਬੀ ਰਜਨੀ ਜੀ ਦਾ, ਤੇ ਗੁਰਦੁਆਰਾ ਲਾਚੀ ਬੇਰ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਬੈਠ ਕੇ ਆਪ ਸੇਵਾ ਕਰਵਾਈ। ਸੋ ਗੁਰੂ ਸਵਾਰਿਓ, ਇਹ ਪਵਿੱਤਰ ਜਗ੍ਹਾ ਬਾਰ-ਬਾਰ ਇੱਥੇ ਸੇਵਾ ਨਹੀਂ ਮਿਲਦੀ। ਇਸ ਸੇਵਾ ਨੂੰ ਮਹਾਰਾਜ ਜਿੱਦਾਂ ਕਹਿੰਦੇ ਨੇ, ਇਸ ਦੇਹੀ ਕੋ ਸਿਮਰੇ ਦੇਵ ਸੇਈ ਭਜ ਹਰ ਕੀ ਸੇਵਾ। ਹਰੀ ਦੀ ਸੇਵਾ ਦੇ ਨਾਲ ਇਹ ਦੇਹੀ ਪ੍ਰਾਪਤ ਹੁੰਦੀ ਆ ਤੇ ਹਰੀ ਦੀ ਕਿਰਪਾ ਦੇ ਨਾਲ ਹੀ ਇਹ ਸੇਵਾ ਪ੍ਰਾਪਤ ਹੁੰਦੀ ਆ। ਵੇਖੋ, ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸੰਗਤ ਦਾ ਹੜ੍ਹ ਆਇਆ ਆ, ਸਾਰੀ ਸੰਗਤ ਲੱਗੀ ਆ। ਮਨਪ੍ਰੀਤ ਸਿੰਘ ਜੀ ਟਿੰਮੀ, ਮਨ ਸਿੰਘ ਪੱਟੀ ਵਾਲੇ, ਸਰਵਣ ਸਿੰਘ, ਬਾਬਾ ਸੁਰਜੀਤ ਸਿੰਘ ਤੇ ਸਾਡੇ ਸਤਿਕਾਰਯੋਗ ਯੂਨੀਵਰਸਿਟੀ ਦੇ ਡਾਕਟਰ ਸਾਹਿਬਾਨ ਇੱਥੇ ਥੱਲੇ ਹੁਣੇ ਹੀ ਟ੍ਰੀਟਮੈਂਟ ਕਰ ਰਹੇ ਸੀਗੇ ਬੇਰੀ ਦਾ। ਤੇ ਸੋ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ, ਸਾਰੇ ਜਾਣੇ ਆਇਆ ਕਰੋ ਤੇ ਆਣ ਕੇ ਦਰਸ਼ਨ ਕਰਿਆ ਕਰੋ, ਨਾਲੇ ਸੇਵਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ, ਅੱਜ ਦੁੱਖ ਭੰਜਨ ਬੇਰ ਬੀਬੀ ਰਜਨੀ ਸਾਹਿਬ ਜੀ ਦਾ ਬੇਰ ਆ ਜੀ, ਤੇ ਸਾਡੀ ਪੱਟੀ ਵਾਲਿਆਂ ਦੀ, ਪੱਟੀ ਸਾਈਡ ਸੰਗਤ ਦੀ ਭੂਆ ਆ ਜੀ। ਤੇ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਉਹਨਾਂ ਨੇ ਆਣ ਕੇ ਇੱਥੇ ਆਪਣੀ ਸੇਵਾ ਭਾਵਨਾ ਦੇ ਨਾਲ ਜਿਹੜੀ, ਮਤਲਬ ਆਪ ਜੀ ਜਾਣਦੇ ਹੋ ਕਿ ਕੋਹੜੇ ਦੇ ਨਾਲ ਮੈਰਿਜ ਹੋਈ ਜਾਂ ਜਿਵੇਂ ਵੀ ਹੈਗਾ, ਲੰਬੀ ਚੌੜੀ ਸਾਖੀ ਆ। ਤੇ ਸੋ ਉਸ ਬੇਰ ਦੀ, ਜਿਹੜੀ ਪਵਿੱਤਰ ਬੇਰ ਆ, ਉਹਦੀ ਸਾਂਭ ਸੰਭਾਲ ਵਾਸਤੇ ਲੁਧਿਆਣੇ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਲੁਧਿਆਣਾ ਤੋਂ ਜਿਹੜੀ ਆ ਉਹ ਮਾਹਿਰ ਡਾਕਟਰ ਆਏ ਹੋਏ ਨੇ ਖੇਤੀਬਾੜੀ ਦੇ ਤੇ ਬਾਗਬਾਨੀ ਵਿਭਾਗ ਦੇ ਮਾਹਿਰ ਡਾਕਟਰ ਨੇ, ਤੇ ਉਹਨਾਂ ਦੇ ਸਹਿਯੋਗ ਦੇ ਨਾਲ, ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਉਹ ਲੈ ਕੇ ਤੇ ਇਹ ਸੰਗਤ ਦੇ ਸਹਿਯੋਗ ਦੇ ਨਾਲ ਜਿਹੜੀ ਆ ਸੇਵਾ ਕੀਤੀ ਜਾ ਰਹੀ ਆ ਜੀ। ਤੇ ਸਾਰੀ ਬੇਰ ਦੀ ਪਹਿਲਾਂ ਧੁਆਈ ਕੀਤੀ ਜਾਣੀ ਆ, ਉਹ ਤੋਂ ਬਾਅਦ ਫਿਰ ਜਿਹੜਾ ਉਹ ਆਪਣਾ ਸਪਰੇਅ ਕੀਤੀ ਜਾਣੀ ਆ। ਆਪ ਜੀ ਦਰਸ਼ਨ ਕਰ ਰਹੇ ਹੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਦੇ ਜੀ। ਇਹ ਤੋਂ ਬਾਅਦ ਫਿਰ ਬੇਰ ਬਾਬਾ ਬੁੱਢਾ ਸਾਹਿਬ ਤੇ ਲਾਚੀ ਬੇਰ ਦੇ ਜਿਹੜੇ ਆ ਉਹ ਕੀਤੇ ਜਾਣੀ ਆ ਧੁਆਈ ਤੇ ਸਪਰੇਅ ਤੇ ਸਫਾਈ ਜਿਹੜੀ ਕੀਤੀ ਜਾਣੀ ਆ। ਸੋ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਨੂੰ ਜੋ ਸੱਦਾ ਲੱਗਦਾ ਹੁੰਦਾ, ਸਾਰੀ ਸੰਗਤ ਆਇਆ ਕਰੋ, ਗੁਰ ਚਰਨਾਂ ਦੇ ਵਿੱਚ ਆਣ ਕੇ ਹਾਜ਼ਰੀ ਲਵਾ ਕੇ ਆਪਦਾ ਜੀਵਨ ਸਫਲਾ ਕਰਿਆ ਕਰੋ ਤੇ ਸੇਵਾ 'ਚ ਹਿੱਸਾ ਲੈ ਕੇ ਤਨ ਮਨ ਧਨ ਦੇ ਨਾਲ ਜਿਹੜਾ ਉਹ ਆਪਣਾ ਜਿਹੜਾ, ਗੁਰੂ ਸਾਹਿਬ ਕਿਰਪਾ ਕਰਨ, ਤੰਦਰੁਸਤੀਆਂ ਤੇ ਖੁਸ਼ੀਆਂ ਖੇੜੇ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ
ਇਧਰ।
ਕਰਦੇ।